ਉਹ ਜਿਹਨੇ ਬਣਾਉਣੀ ਆ ਭਾਈ, ਬਣਾ ਸਕਦਾ ਖੁਸ਼ ਹੋ ਕੇ।
ਵੀਡੀਓ। ਉੱਥੇ ਦਾ ਇਹ ਬੇਵਕੂਫ ਦਾ ਸੰਸਕਾਰ ਕਰ ਦੇਣਾ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਸਾਰੇ ਮੇਰਾ ਵੀਰ, ਜਿੰਨੇ ਵੀ ਮੇਰੇ ਵੀਰ ਨੇ, ਸਾਰੇ ਪਿੱਛੇ ਆ ਜਾਓ ਤੇ ਅੱਗੇ ਸਿਰਫ ਆਪਣਾ ਪੁਤਲਾ ਚੱਲੂਗਾ ਤੇ ਉਸ ਦੇ ਮਗਰ ਅਸੀਂ ਜਾਂਦੇ ਤੇ ਸਾਡੇ ਨਾਲ ਤੁਸੀਂ ਆ ਜਾਓ, ਤਾਂ ਕਿ ਮਤਲਬ ਆਪਣੀ ਦੇਖਾ ਜਿਹੜੀ ਉਹ ਬਹੁਤ ਵਧੀਆ ਲੱਗੇ। ਤੁਸੀਂ ਅੱਗੇ ਹੋਵੋ, ਤੁਸੀਂ ਅੱਗੇ ਹੋਵੋ, ਤੁਸੀਂ ਪਿੱਛੇ ਆ ਜਾਓ ਜੀ, ਤੁਸੀਂ ਪਿੱਛੇ ਆ ਜਾਓ, ਤੁਸੀਂ ਪਿੱਛੇ ਆ ਜਾਓ, ਇਹਨਾਂ ਨੂੰ ਅੱਗੇ ਹੋਣ ਦਿਓ। ਹਾਂ, ਹਾਂ, ਹੁਣ ਚੱਲੋ, ਹੁਣ ਚੱਲੋ। ਮਾਨ ਸਰਕਾਰ, ਮਾਨ ਸਰਕਾਰ, ਪੁਲਿਸ ਤਸ਼ੱਦਦ, ਪੁਲਿਸ ਤਸ਼ੱਦਦ ਬੰਦ ਕਰੋ। ਹਾਂ, ਪੁਲਿਸ ਤਸ਼ੱਦਦ ਬੰਦ ਕਰੋ, ਬੰਦ ਕਰੋ। ਮਾਨ ਸਰਕਾਰ, ਸਾਡੇ ਹੱਕ, ਸਾਡੇ ਹੱਕ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ। ਬਹੁਤ ਸਾਰੇ ਮੇਰੇ ਵੀਰ ਨੇ, ਮੈਂ ਜਾਂਦੇ ਜਾਂਦੇ ਆਪਣੀ ਗੱਲ ਵੀ ਜਾਰੀ ਰੱਖ। 11:30 ਵਜੇ ਜਾ ਕੇ ਮੇਰਾ ਘਰੋਂ ਮੋਬਾਈਲ ਮਿਲਦਾ, ਇਹਨਾਂ ਨੂੰ ਮੋਬਾਈਲ ਹੀ ਚੱਕ ਕੇ ਲੈ ਆਏ। ਦੇਖੋ ਕਿੰਨੀ ਬੜੀ ਬਹਾਦਰੀ ਕਰ ਰਹੀ ਆ ਸਾਡੀ ਪੰਜਾਬ ਪੁਲਿਸ। ਉਹ ਮੋਬਾਈਲ ਹੀ ਚੱਕ ਕੇ ਲੈ ਆਏ ਭਲੇ ਲੋਕ। ਵੀ ਉਹਦੇ ਵਿੱਚੋਂ ਕੀ ਤੁਸੀਂ ਚੀਜ਼ ਕੱਢੀ ਆ ਭਲਿਓ? ਉਹਦੇ ਵਿੱਚੋਂ ਉਹ ਠੋਕਿਆ ਹੋਇਆ ਕੀ ਉਹਦੇ ਵਿੱਚ, ਉਹਨੂੰ ਚੱਕ ਲਓ ਬਾਹਰ। ਬੀਬੀਆਂ ਭੈਣਾਂ ਵੀ ਇਹਨਾਂ ਕੰਜਰਾਂ ਨੇ ਨਹੀਂ ਬਖਸ਼ੀਆਂ। ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕੀ ਕਰ ਰਹੀ ਹੈ ਸਰਕਾਰ, ਕਿੱਥੇ ਹੋਸ਼ ਕਰ ਰਿਹਾ। ਉਹ ਕਦੇ ਇਹ ਕਿਤੇ ਵਰਤਾਂਤ ਨਹੀਂ ਹੋਇਆ। ਉਹ ਵਿਦੇਸ਼ੀ ਸੀਗੇ, ਉਹਨਾਂ ਨੇ ਕਦੇ ਏਡਾ ਮੀਡੀਆ, ਜਿਹੜਾ ਬੰਦਾ ਇੰਨੇ ਸਮੇਂ ਤੋਂ 120-30 ਦਿਨਾਂ ਤੋਂ ਬੈਠਾ ਹੋਵੇ ਮਰਨ ਵਰਤ ਦੇ ਉੱਤੇ, ਉਹਦੇ ਵਿੱਚ ਕੀ ਰਹਿ ਜਾਂਦਾ ਬਈ? ਬਜਾਏ ਸਾਹਿਬ ਉਹਦੇ ਵਿੱਚ ਕੋਈ ਤਾਕਤ ਨਹੀਂ ਰਹਿ ਜਾਂਦੀ। ਉਹ ਇਹਨਾਂ ਨੇ ਉਸ ਨੂੰ
ਕੋਹਲੀ ਚੋਰ, ਕੋਹਲੀ ਚੋਰ, ਫਰਿੱਜਾਂ ਚੋਰ, ਸਿਲੰਡਰ ਚੋਰ, ਟਾਪੇ ਚੋਰ, ਫਰਿੱਜਾਂ ਚੋਰ,
ਇਸ ਕਰਕੇ ਸਾਰਾ ਕੁਝ ਝੂਠ ਦੇ ਪਲੰਦੇ ਨੇ, ਇਹਨਾਂ ਦੇ ਕੋਲ ਕੋਈ ਸੱਚਾਈ ਨਹੀਂ, ਕੋਈ ਤੁਹਾਡੇ ਲਈ ਕੁਛ ਨਹੀਂ, ਤੁਹਾਨੂੰ ਦੇਣ ਲਈ ਇਹਨਾਂ ਕੋਲ ਕੁਛ ਨਹੀਂ, ਇਹ ਸਿਰਫ ਆਪਣੇ ਘਰ ਭਰਨ ਲੱਗੇ ਹੋਏ ਨੇ। ਅੱਜ ਤੁਸੀਂ ਦੇਖਿਆ ਹੁਣ ਰਾਤ ਟੀਵੀ ਦੇ ਉੱਤੇ ਆਪਣੀ 24% ਆਪਣਾ 24% ਭੱਤਿਆਂ ਦੇ ਵਿੱਚ ਤੇ ਤਨਖਾਹਾਂ ਦੇ ਵਿੱਚ ਇਜ਼ਾਫਾ ਕਰ ਲਿਆ, ਚੁੱਪ ਕਰ ਘਰ ਬੈਠਿਆਂ ਨੇ। ਸੋ ਇਸ ਕਰਕੇ ਇਦਾਂ ਦੀਆਂ ਇਹਨਾਂ ਦੀਆਂ ਗੱਲਾਂ ਨੇ, ਅੰਨ੍ਹਾ ਵੰਡੇ ਸੀਰਨੀ, ਅਖੇ ਮੁੜ ਕੇ ਘਰਦਿਆਂ ਨੂੰ। ਉਹ ਆਪਣਿਆਂ ਨੂੰ ਹੀ ਵੰਡਣ ਲੱਗੇ ਹੋਏ ਨੇ, ਆਪਣੇ ਹੀ ਮੁਲਾਜ਼ਮਾਂ ਨੂੰ, ਆਪਣਿਆਂ ਨੂੰ ਹੀ ਇਹ ਸਾਰਾ ਕੁਝ ਕਰਦੇ ਨੇ। ਸੋ ਮੈਂ ਹੁਣ ਬੇਨਤੀ ਕਰਦਾ ਸਰਦਾਰ ਨੰਬਰਦਾਰ ਜੀ ਬਚਿੱਤਰ ਸਿੰਘ, ਗੁਰਦੇਵ ਸਿੰਘ ਜੀ, ਉਹ ਵੀ ਕੁਝ ਮਿੰਟਾਂ ਦੇ ਲਈ ਤੁਹਾਡੇ ਆਪਣੇ ਵਿਚਾਰ ਨੇ ਜਿਹੜੇ ਉਹ ਰੂਬਰੂ ਹੋਣਗੇ ਤੁਹਾਡੇ ਨਾਲ। ਗੁਰਦੇਵ ਸਿੰਘ ਜੀ ਨੰਬਰਦਾਰ।
ਪੰਜਾਬ ਸਰਕਾਰ, ਪੰਜਾਬ ਸਰਕਾਰ। ਅੱਜ ਸਾਰੇ ਹੀ ਕਿਸਾਨ ਵੀਰ ਜਿਹੜੇ ਇਕੱਠੇ ਹੋਏ ਆ, ਇੱਕ ਰੋਸ ਵਜੋਂ ਇਕੱਠੇ ਹੋਏ ਆ, ਕਿਉਂਕਿ ਮਾਨ ਸਰਕਾਰ ਨੇ ਧੋਖੇ ਦੇ ਨਾਲ ਇਹਨਾਂ ਨਾਲ ਧੋਖਾ ਕਰਕੇ ਪਹਿਲਾਂ ਮੀਟਿੰਗ 'ਚ ਬੁਲਾ ਲਏ, ਮੀਟਿੰਗ 'ਚ ਬੁਲਾ ਕੇ ਪਿੱਛੋਂ ਉੱਥੇ ਖਾਲੀ ਹੋ ਗਿਆ, ਖਾਲੀ ਹੋਣ ਕਰਕੇ ਉੱਥੋਂ ਉਹਨਾਂ ਨੇ ਸਾਡੇ ਲੀਡਰ ਚੱਕ ਲਏ। ਜਿਹੜੇ ਸਾਡੇ ਲੀਡਰ ਚੱਕਿਆ, ਮੋਹਾਲੀ ਤੇ ਲਿਆ ਕੇ ਗ੍ਰਿਫਤਾਰ ਕਰ ਲਏ। ਜੇ ਉਹਨਾਂ ਦੀ ਜੁਰਤ ਸੀ ਤਾਂ ਉੱਥੋਂ ਚੱਕ ਕੇ ਲਿਆਉਂਦੇ ਤਾਂ ਪਤਾ ਲੱਗਦਾ। ਇਸ ਕਰਕੇ ਕਿਸਾਨਾਂ ਨੂੰ ਹੁਣ ਸਾਰਿਆਂ ਨੂੰ, ਸਾਰੀਆਂ ਯੂਨੀਅਨ ਨੂੰ ਇਕੱਠਾ ਹੋਣਾ ਚਾਹੀਦਾ। ਪਹਿਲਾਂ 5 ਤਰੀਕ ਨੂੰ ਜਿਹੜੇ ਕਿਸਾਨ ਯੂਨੀਅਨ ਉੱਥੇ ਗਏ ਆ, ਉਹ ਵੀ ਕੁੱਟ ਕੱਟ ਕੇ ਭਜਾ ਤੇ। ਇਸ ਕਰਕੇ ਆਪਾਂ ਨੂੰ ਏਕਾ ਕਰਕੇ ਸਾਰੀਆਂ ਯੂਨੀਅਨ ਨੂੰ ਇਕੱਠੇ ਹੋ ਕੇ ਆਪਾਂ ਨੂੰ ਲੜਾਈ ਲੜਨੀ ਚਾਹੀਦੀ ਆ। ਇਹ ਕਿਸਾਨੀ ਲੜਾਈ ਆ, ਕਿਸਾਨੀ ਤਾਂ ਬਚੂਗੀ ਜੇ ਆਪਾਂ ਸਾਰੇ ਇਕੱਠੇ ਹੋਏ। ਜੇਕਰ ਇਕੱਠੇ ਨਹੀਂ ਹੁੰਦੇ ਤਾਂ ਸਰਕਾਰ ਇਹ ਧੱਕਾ ਕਰਦੀ ਆ। ਹੁਣ ਵੀ ਸਰਕਾਰ ਨੇ ਧੋਖਾ ਨਾਲ ਕਿਸਾਨਾਂ ਨੂੰ ਉੱਥੋਂ ਤੋਂ ਖਰੇੜਿਆ ਤੇ ਇਸ ਕਰਕੇ ਆਪਾਂ ਸਾਰੇ ਵੀਰਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਜਿਹੜੇ ਆਪਣੇ ਲੀਡਰ ਮੂਹਰੇ ਹੋ ਕੇ ਕੰਮ ਕਰਦੇ ਆ, ਉਹਨਾਂ ਨੂੰ ਵੀ ਆਪਾਂ ਜੇ ਸਹਿਯੋਗ ਦੇਵਾਂਗੇ ਤਾਂ ਉਹਨਾਂ ਦੀ ਤਾਕਤ ਬਣਦੀ ਆ। ਜੇ ਆਪਾਂ ਇਕੱਠੇ ਨਾ ਹੋਈਏ ਤਾਂ ਪਿੱਛੋਂ ਸਪੋਰਟ ਨਾ ਹੋਵੇ, ਉਹ ਵੀ ਵਿਚਾਰੇ ਕੰਮ ਛੱਡੀ ਬੈਠੇ ਆ, ਕਿੰਨਾ ਹੀ ਚਿਰ ਮੋਰਚਿਆਂ ਤੇ ਬੈਠੇ ਰਹੇ ਆ। ਇਸ ਲਈ ਬੇਨਤੀ ਕਰਦੇ ਆ, ਸਾਰੇ ਇਕੱਠੇ ਹੋ ਕੇ ਇਹ ਲੜਾਈ ਲੜੀ ਜਾਵੇ, ਇਹ ਲੜਾਈ ਦੇ ਵਿੱਚ ਸਾਰੇ ਸਹਿਯੋਗ ਦਿੱਤਾ ਜਾਵੇ। ਦੁਕਾਨਦਾਰ ਭਰਾ ਸਾਰਿਆਂ ਨੂੰ ਹੀ ਜ਼ਿਮੀਂਦਾਰੀ ਤੇ ਕੰਮ ਚੱਲਦਾ ਹੈ। ਜੇ ਜ਼ਿਮੀਂਦਾਰਾਂ ਦੀ ਚੰਗੀ ਫਸਲ ਹੁੰਦੀ ਆ ਤਾਂ ਹੀ ਉਹ ਆ ਕੇ ਸੌਦੇ ਖਰੀਦਦੇ ਹਨ, ਤਾਂ ਹੀ ਦੁਕਾਨਦਾਰੀਆਂ ਚੱਲਦੀਆਂ ਹਨ। ਇਸ ਕਰਕੇ
ਕੱਲ੍ਹ ਪਟਿਆਲੇ ਸਟੇਜ ਦੇ ਉੱਤੇ ਜੋ ਕੁਝ ਆਪਣੇ ਕਰਨਲ ਬਾਠ ਸਾਹਿਬ ਨਾਲ ਬੀਤੀ ਹੈ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਅਸੀਂ ਜਥੇਬੰਦੀ ਵੱਲੋਂ ਹੁਕਮ ਹੋਇਆ ਸੀ ਇੱਥੋਂ ਜਾਣ ਦਾ। ਉੱਥੇ ਜਾ ਕੇ ਤੁਹਾਡੀ ਜਥੇਬੰਦੀ ਕਿਸਾਨ ਯੂਨੀਅਨ ਨੇ ਜਦੋਂ ਜਾ ਕੇ ਝੰਡਾ ਆਪਣਾ ਦਿਖਾਇਆ, ਉਹਨਾਂ ਦੇ ਵਿੱਚ ਜਾ ਕੇ ਖੜੇ ਹੋਏ ਆ, ਉਹ 1 ਤੋਂ 11 ਦੁੱਗਣੇ ਦੁੱਗਣਾ ਉਹਨਾਂ ਦਾ ਹੌਸਲਾ ਵਧ ਗਿਆ। ਜਦੋਂ ਕਿਸਾਨ ਜਥੇਬੰਦੀਆਂ ਸਿੱਧੂਪੁਰ, ਖਮਾਣੋਂ ਤੋਂ ਔਰ ਉਗਰਾਹਾਂ ਤਰਨਤਾਰਨ ਤੋਂ ਗੱਡੀਆਂ ਭਰ ਕੇ ਗਵਰਨਰ ਸਾਹਿਬ ਦੇ ਇਸ ਜ਼ੁਲਮ ਨੂੰ ਕੱਟਣ ਦੇ ਲਈ 19 ਤਰੀਕ ਨੂੰ ਕਿਸਾਨ ਮਾਰਿਆ, 22 ਤਰੀਕ ਨੂੰ ਫੌਜੀ ਕਰਨਲ ਸਾਹਿਬ ਕੁੱਟਿਆ।
ਜੀ, ਮਾੜਾ ਸਾਈਡ ਨੂੰ ਹੋ ਜਾਓ, ਪਿੱਛੇ ਪਾਸੇ।
ਇਹ ਆਸਾਨ ਬਣ ਗਈ ਕਿ ਕਿਸਾਨ ਤੇ ਜਵਾਨ ਨੂੰ ਕੁੱਟੋ। ਇਹਨਾਂ ਨੇ ਬਾਰਡਰ ਤੇ ਰਾਖੀ ਕਰੀ ਆ, ਉਹਨਾਂ ਨੂੰ ਵੀ ਕੁੱਟੋ, ਦਬਾਅ ਬਣਾਓ। ਜਿਨ੍ਹਾਂ ਨੇ ਲਾਸ਼ ਪੈਦਾ ਕਰਕੇ ਦਿੱਤਾ, ਉਸ ਕਿਸਾਨ ਨੂੰ ਵੀ ਕੁੱਟੋ। ਇਸ ਕਰਕੇ ਕੱਲ੍ਹ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਇੱਕ ਐਸਾ ਮਾਹੌਲ ਬਣਾਤਾ ਕਿ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭੰਡਾਰੀ ਸਰਕਾਰ, ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ।